ਹਾਂਜੀ, ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾ ਰਹੇ ਹਾਂ ਆਪਾਂ ਕੜਾਹੀ ਪਨੀਰ। ਉਹਦੇ ਵਾਸਤੇ ਮੈਂ ਅੱਧਾ ਕਿਲੋ ਦੁੱਧ ਦਾ ਪਨੀਰ ਲਿਆਗਾ ਤੇ ਭਾਈ ਚਾਰ ਪੰਜ ਲਏ ਨੇ ਮੈਂ ਪਿਆਜ਼, ਚਾਰ ਲਏ ਨੇ ਟਮਾਟਰ, ਲਸਣ, ਅਦਰਕ ਤੇ ਪੰਜ ਛੇ ਸੱਤ ਲਈਆਂ ਨੇ ਮੈਂ ਹਰੀਆਂ ਮਿਰਚਾਂ। ਮਿਰਚਾਂ, ਅਦਰਕ, ਲਸਣ ਤੇ ਟਮਾਟਰ ਇਹ ਮੈਂ ਗ੍ਰਾਈਂਡ ਕਰੂੰਗੀ ਤੇ ਜਿਹੜਾ ਪਿਆਜ਼ ਆ ਇਹਨੂੰ ਵੀ ਚੌਪ ਕਰੂੰਗੀ ਜਾਂ ਬਰੀਕ ਬਰੀਕ ਕੱਟੂੰਗੀ, ਦਿਖਾਉਣੀ ਆ ਤੁਹਾਨੂੰ। ਹਾਂਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਇੱਕ ਕੜਛੀ ਸਰੋਂ ਦਾ ਤੇਲ। ਤੇਲ ਹੋ ਚੁੱਕਿਆ ਗਰਮ। ਇਹਦੇ ਵਿੱਚ ਹੁਣ ਆਪਾਂ ਤਿੰਨ ਚਾਰ ਲੌਂਗ ਤੇ ਇੱਕ ਵੱਡੀ ਇਲਾਇਚੀ, ਦਾਲਚੀਨੀ ਜੋ ਮੈਂ ਕੁੱਟ ਲਿਆ ਸੀ ਇਹਦੇ ਵਿੱਚ ਪਾਤਾ। ਤਿੰਨ ਪਾਤੀਆਂ ਸੁੱਕੀਆਂ ਲਾਲ ਮਿਰਚਾਂ। ਇਹਨੂੰ ਥੋੜਾ ਜਿਹਾ ਪੱਕਣ ਦਿਓ, ਫੇਰ ਪਾਉਣਾ ਇਹਦੇ ਵਿੱਚ ਚੌਪ ਕੀਤਾ ਹੋਇਆ ਪਿਆਜ਼। ਹਾਂਜੀ, ਇੱਕ ਚਮਚਾ ਪਾਤਾ ਮੈਂ ਜੀਰੇ ਦਾ ਤੇ ਹੁਣ ਇਹਦੇ ਵਿੱਚ ਪਾਉਣੇ ਆਪਾਂ ਪਿਆਜ਼। ਹਾਂਜੀ, ਹੁਣ ਇਹਦੇ ਵਿੱਚ ਪਾਤਾ ਆਪਾਂ ਚੌਪ ਕੀਤਾ ਪਿਆਜ਼। ਇਹਨੂੰ ਪੰਜਾਹ ਪਰਸੈਂਟ ਬਰਾਊਨ ਕਰਦੇ ਆ, ਫਿਰ ਦੱਸਦੀ ਆ ਮੈਂ ਤੁਹਾਨੂੰ। ਹਾਂਜੀ, ਪਿਆਜ਼ ਆ ਜਿਹੜਾ ਪੰਜਾਹ ਪਰਸੈਂਟ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਪਾਉਣੇ ਆ ਆਪਾਂ ਗ੍ਰਾਈਂਡ ਕੀਤਾ ਹੋਇਆ ਲਸਣ, ਅਦਰਕ ਤੇ ਹਰੀ ਮਿਰਚ ਤੇ ਹੁਣ ਇਹਨੂੰ ਭਾਈ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਭੁੰਨ ਲੈਣਾ। ਹਾਂਜੀ, ਲਸਣ ਅਦਰਕ ਦਾ ਜਿਹੜਾ ਪੇਸਟ ਪਾਉਣ ਤੋਂ ਬਾਅਦ ਤੜਕਾ ਪੂਰੀ ਤਰ੍ਹਾਂ ਆਪਣਾ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਪਾਉਣੇ ਆਪਾਂ ਮਸਾਲੇ। ਮਸਾਲਿਆਂ ਦੇ ਵਿੱਚ ਇੱਕ ਚਮਚਾ ਮੈਂ ਸਵਾ ਕੁ ਚਮਚਾ ਲਿਆ ਨਮਕ ਦਾ, ਇੱਕ ਚਮਚਾ ਲਾਲ ਮਿਰਚ, ਅੱਧਾ ਚਮਚਾ ਲਾਲ ਮਿਰਚ ਕਿਉਂਕਿ ਹਰੀਆਂ ਮਿਰਚਾਂ ਪਾਈਆਂ ਸੀ, ਤੇ ਇੱਕ ਚਮਚਾ ਹਲਦੀ ਦਾ, ਇੱਕ ਚਮਚਾ ਲਿਆ ਭਾਈ ਧਨੀਆ ਪਾਊਡਰ, ਇੱਕ ਚਮਚਾ ਲਿਆ ਸਬਜ਼ੀਆਂ ਵਾਲਾ ਮਸਾਲਾ ਜੋ ਘਰੇ ਬਣਾਇਆ ਹੋਇਆ। ਹੁਣ ਇਹਨੂੰ ਲਗਾਉਂਦੇ ਆ ਸੇਕ। ਹਾਂਜੀ, ਮਸਾਲੇ ਚੰਗੀ ਤਰ੍ਹਾਂ ਸੇਕੇ ਜਾ ਚੁੱਕੇ ਨੇ। ਹੁਣ ਇਹਦੇ ਵਿੱਚ ਗ੍ਰਾਈਂਡ ਕੀਤਾ ਹੋਇਆ ਟਮਾਟਰ ਪਾਉਣੇ ਆ। ਜਿਹੜੇ ਗ੍ਰਾਈਂਡ ਕੀਤੇ ਸੀ ਟਮਾਟਰ ਪਾ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨਦੇ ਆ ਜਦੋਂ ਤੱਕ ਤੜਕਾ ਤੇਲ ਨਹੀਂ ਛੱਡ ਜਾਂਦਾ। ਹਾਂਜੀ, ਢੱਕਣ ਉਤਾਰ ਕੇ ਦੇਖਦੇ ਆ ਆਪਣਾ ਜਿਹੜਾ ਤੜਕਾ ਗਾ ਪੱਕ ਚੁੱਕਿਆ ਜਾਂ ਨਹੀਂ। ਤੜਕਾ ਛੱਡ ਗਿਆ ਤੇਲ, ਤੜਕਾ ਪੱਕ ਚੁੱਕਿਆ। ਹੁਣ ਇਹਦੇ ਵਿੱਚ ਨਾ ਆਪਾਂ ਛੋਟਾ ਗਲਾਸ ਇੱਕ ਪਾਣੀ ਦਾ ਪਾ ਦਿੰਨੇ ਆ, ਬਹੁਤਾ ਨਹੀਂ ਪਾਉਣਾ, ਮੰਨ ਇੱਕ ਕੌਲੀ ਕੁ ਪਾਣੀ ਦੀ ਪਾਉਣੀ ਆ।
ਤੜਕਾ ਆਪਣਾ ਪੱਕ ਚੁੱਕਿਆ। ਹੁਣ ਇਹਦੇ ਵਿੱਚ ਮੈਂ ਪਾਤਾ ਕੱਟਿਆ ਹੋਇਆ ਪਨੀਰ। ਪਹਿਲਾਂ ਮੈਨੂੰ ਪਤਾ ਨਹੀਂ ਲੱਗਿਆ, ਜਦੋਂ ਮੈਂ ਤੜਕਾ ਪੱਕਿਆ ਹੋਇਆ ਦਿਖਾਉਂਦੀ ਸੀ, ਵੀਡੀਓ ਕੱਟ ਹੋ ਗਈ, ਸੌਰੀ। ਹੁਣ ਇਹਦੇ ਵਿੱਚ ਮੈਂ ਪਾਤਾ ਪਨੀਰ। ਅੱਧਾ ਕੁ ਗਲਾਸ ਮੈਂ ਇਹਦੇ ਵਿੱਚ ਪਾਣੀ ਐਡ ਕੀਤਾ ਗਰਮ। ਹੁਣ ਮੈਂ ਮੇਥੀ ਨੂੰ ਥੋੜਾ ਜਿਹਾ ਸੇਕ ਲਗਾ ਕੇ ਕ੍ਰਸ਼ ਕਰਦੀ ਆ, ਫਿਰ ਉੱਪਰ ਦੀ ਪਾਉਣੀ ਆ ਮੇਥੀ, ਦਿਖਾਉਣੀ ਆ ਤੁਹਾਨੂੰ। ਅੱਜ ਜਿਹੜਾ ਪਨੀਰ ਆ ਮੈਂ ਬਿਲਕੁਲ ਦੇਸੀ ਸਟਾਈਲ ਦਾ ਬਣਾਇਆ ਕੜਾਹੀ ਪਨੀਰ। ਅਗਲੀ ਵਾਰ ਤੁਹਾਨੂੰ ਢਾਬਾ ਸਟਾਈਲ ਬਣਾ ਕੇ ਦਿਖਾਉਂਗੀ। ਅੱਜ ਮੇਰੇ ਕੋਲ ਟਾਈਮ ਨਹੀਂ ਸੀ ਹੈਗਾ ਬਹੁਤਾ, ਦਿਖਾਉਣੀ ਆ ਤੁਹਾਨੂੰ। ਹਾਂਜੀ, ਪਨੀਰ ਨੂੰ ਥੋੜਾ ਜਿਹਾ ਜ਼ਾਇਕੇਦਾਰ ਬਣਾਉਣ ਲਈ, ਸਵਾਦ ਬਣਾਉਣ ਲਈ ਮੈਂ ਨਾ ਪੰਦਰਾਂ ਪੰਦਰਾਂ ਸੋਲਾਂ ਕੁ ਕਾਜੂ ਨੇ ਜਿਹੜੇ ਗ੍ਰਾਈਂਡ ਕੀਤੇ ਨੇ ਮਿਕਸੀ ਦੇ ਵਿੱਚ, ਦੇਖੋ ਉਹ ਇਹਦੇ ਵਿੱਚ ਐਡ ਕਰਤੇ। ਇਹਦੇ ਨਾਲ ਆ ਜਿਹੜਾ ਸਵਾਦ ਹੈ ਦੁੱਗਣਾ ਹੋ ਜਾਊਗਾ। ਹਾਂਜੀ, ਦੇਖਦੇ ਹਾਂ ਹੁਣ ਆਪਾਂ ਨੂੰ ਹੋ ਗਏ ਦੋ ਮਿੰਟ। ਸਬਜ਼ੀ ਦੀ ਖੁਸ਼ਬੂ ਤਾਂ ਬਹੁਤ ਸੋਹਣੀ ਆ ਰਹੀ ਹੈ। ਹੁਣ ਇਹਦੇ ਉੱਪਰ ਪਾਤੀ ਆਪਾਂ ਜੋ ਮੈਂ ਮੇਥੀ ਤੁਹਾਨੂੰ ਦੱਸਿਆ ਸੀ ਸੁੱਕੀ ਹੋਈ ਆ ਵੀ ਕ੍ਰਸ਼ ਕੀਤੀ ਹੋਈ, ਉਹ ਪਾ ਦਿੱਤੀ। ਤੇ ਹੁਣ ਬਸ ਢੱਕ ਦਿੰਦੇ ਆ, ਗੈਸ ਕਰਦੇ ਆ ਆਪਾਂ ਬੰਦ। ਹੁਣ ਪਾਉਣੀ ਆ ਇਹਦੇ ਵਿੱਚ ਮੈਂ ਧਨੀਆ। ਹਾਂਜੀ, ਧਨੀਆ ਦਿੱਤਾ ਆਪਾਂ ਪਾ। ਹੁਣ ਇਹਨੂੰ ਕੱਢਦੇ ਆ ਆਪਾਂ ਡੋਂਗੇ ਦੇ ਵਿੱਚ ਸਰਵ ਕਰਨ ਲਈ, ਦਿਖਾਉਣੀ ਆ ਤੁਹਾਨੂੰ। ਕੜਾਹੀ ਪਨੀਰ ਆ ਜਿਹੜਾ ਬਣ ਕੇ ਹੋ ਗਿਆ ਤਿਆਰ। ਬਹੁਤ ਸੋਹਣੀ ਲੁੱਕ ਆਈ ਆ, ਮਸਾਲਿਆਂ ਦੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਆ। ਦੇਖੋ ਪੂਰਾ ਗ੍ਰੇਵੀ ਵਾਲਾ ਬਣਿਆ, ਐਵੇਂ ਨਹੀਂ ਹੈਗਾ। ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਹੋ, ਤੁਹਾਨੂੰ ਮੇਰਾ ਬਣਾਇਆ ਕੜਾਹੀ ਪਨੀਰ ਕਿਹੋ ਜਿਹਾ ਲੱਗਿਆ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।